ਜਾਣ ਲੋਕਾਂ ਨੂੰ ਪਾਵਰ ਦਿੱਤੀ ਜਾਵੇ ਅਜੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵਿਧਾਨ ਸਭਾ ਹਲਕਾ ਤੂਰੀ ਵਿੱਚ ਚੋਰਾਂ ਵੱਲੋਂ ਲਗਾਤਾਰ ਚੋਰੀਆਂ ਕੀਤੀਆਂ ਜਾ ਰਹੀਆਂ ਨੇ ਜਿਸ ਕਾਰਨ ਤੂਰੀ ਦੇ ਵਾਸੀਆਂ ਵੱਲੋਂ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਪੁਲਿਸ ਪਾਰਟੀ ਨੇ ਤੂਰੀ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲੇ ਚਾਰ ਚੋਰਾਂ ਨੂੰ ਕਾਬੂ ਕੀਤਾ ਹੈ ਇਨਾਂ ਦੇ ਕਬਜ਼ੇ 'ਚੋਂ ਚੋਰੀ ਦਾ ਸਮਾਨ ਵੀ ਬਰਾਮਦ ਕੀਤਾ ਗਿਆ ਹੈ ਫੜੇ ਗਏ ਚੋਰਾਂ ਵੱਲੋਂ ਆਪਣਾ ਜੁਰਮ ਕਬੂਲ ਲਿਆ ਗਿਆ ਹੈ ਗ੍ਰਿਫਤਾਰ ਕੀਤੇ ਗਏ ਪਾਸੋਂ 5 ਮੋਬਾਈਲ ਫੋਨ ਤੇ 5 ਚੋਰੀ ਦੇ ਮੋਟਰਸਾਈਕਲ ਬਰਾਮਦ ਕੀਤੇ ਨੇ ਫੜੇ ਗਏ ਚੋਰਾਂ ਖਿਲਾਫ ਮਾਮਲਾ ਦਰਜ ਕਰ ਲਿਆ ਗਿਆ ਹੈ ਪੁਲਿਸ ਰਿਮਾਨ ਨੂੰ ਲੈ ਕੇ ਡੂੰਘੀ ਪੁੱਛਗਿੱਛ ਕੀਤੀ ਜਾਵੇਗੀ ਜਿਸ ਦੇ ਨਾਲ ਹੋਰ ਵੱਡੇ ਖੁਲਾਸੇ ਹੋਣ ਦੀ ਵੀ ਉਮੀਦ ਹੈ ਜਿਹੜੇ ਜਿਹੜੇ ਵਿਕਟਿਮ ਨੇ ਜਿਨ੍ਹਾਂ ਨਾਲ ਚੋਰੀਆਂ ਹੋਈਆਂ ਨੇ ਤੁਹਾਡੀ ਗੱਲ ਵਿਚਾਲੇ ਹੈ ਨਹੀਂ ਉਹਨਾਂ ਦੀ ਐਪਲੀਕੇਸ਼ਨਾਂ ਕਿਉਂ ਨਹੀਂ ਲਿਖੀਆਂ ਜਾਂਦੀਆਂ ਦੇਖੋ ਮੈਂ ਤਾਂ ਅੱਜ ਉਸੇ ਠਾਣੇ ਮੂਰੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ ਖੂਬ ਜਥੇਬੰਦੀਆਂ ਵੱਲੋਂ ਦੇਖੋ ਅੱਜ ਸ਼ਹਿਰ ਦੇ ਵਿੱਚ ਸਮੁਤ ਤਮਾਮ ਸਾਰੀ ਜਥੇਬੰਦੀਆਂ ਨਾਲ ਲੈ ਕੇ ਵਪਾਰ ਮੰਡਲ ਦੇ ਆਗੂ ਸਹਿਬਾਨ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਆਗੂ ਸਹਿਬਾਨਾਂ ਜੁੜੇ ਪਹੁੰਚੇ ਹੈ ਕਿਉਂਕਿ ਪਿਛਲੇ 10-15 ਦਿਨਾਂ ਵਿੱਚ ਜੋ ਧੂਰੀ ਦੇ ਹਾਲਾਤ ਬਣਿਆ ਉਹ ਬੜੇ ਬਦਨਸੀਬ ਹਾਲਾਤ ਹੈ ਜਿਵੇਂ ਹਰ ਘਰ ਦੇ ਵਿੱਚ ਚੋਰੀ ਹੋ ਰਹੀ ਹੈ ਜਿਵੇਂ ਦਿਨ ਦਿਹਾੜੇ ਲੁੱਟਖੋਹਾਈ ਹੋ ਰਹੀਆਂ ਨੇ ਉਸ ਸੰਬੰਧ ਵਿੱਚ ਅਸੀਂ ਮਾਨਯੋਗ ਐਸਐਸਓ ਜਸਵੀਰ ਸਿੰਘ ਕੋਲੇ ਆਏ ਸੀ ਉਹਨਾਂ ਨੂੰ ਅਸੀਂ ਦੱਸਿਆ ਵੀ ਯਾਰ ਇਹ ਕਿਵੇਂ ਚੋਰੀਆਂ ਹੋ ਰਹੀਆਂ ਨੇ ਜੇਕਰ ਤੁਸੀਂ ਇਹ ਸੀਜ ਨੂੰ ਨਾ ਨਹੀਂ ਪਾਈ ਆਉਣ ਵਾਲੇ ਹਫਤੇ ਵਿੱਚ ਤਾਂ ਸਾਡੇ ਸਾਰੇ ਸ਼ਹਿਰ ਵੱਲੋਂ तमाम ਸਾਰੀ ਜਥੇਬੰਦੀਆਂ ਵੱਲੋਂ ਅਸੀਂ ਥਾਣੇ ਦਾ ਘਰਾਓ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ ਉਹਨਾਂ ਨੂੰ ਅਸੀਂ 7 ਦਿਨ ਦਾ ਅਲਟੀਮੇਟਮ ਦਿੱਤਾ ਹੈ ਕਿ ਅਗਰ ਹਫਤੇ ਵਿੱਚ ਉਹ ਜਿਹੜੇ ਚੋਰਾਂ ਨੇ ਚੋਰੀਆਂ ਕੀਤੀਆਂ ਨੇ ਅਗਰ ਉਹਨਾਂ ਨੂੰ ਫੜ ਕੇ ਨਹੀਂ ਉਹ ਅੰਦਰ ਕਰਦੇ ਤਾਂ ਆਉਣ ਵਾਲੇ ਹਫਤੇ ਵਿੱਚ ਅਸੀਂ ਥਾਣੇ ਦਾ ਘਰਾਓ ਕਰਕੇ ਰੋਸ ਮੁਜ਼ਾਹਰਾ ਕਰਾਂਗੇ ਜੀ ਉਹ ਕੀਤਾ ਗਿਆ ਹੈ ਸਮਾਜਿਕ ਜਥੇਬੰਦੀਆਂ ਵੱਲੋਂ ਨਾਲ ਲੈ ਕੇ ਕੀ ਕਰਨਾ ਚਾਹੁੰਦੇ ਹੋ ਇੱਕ ਮਿੰਟ ਜੀ ਇੱਕ ਮਿੰਟ ਮਾਈਕ ਨਾਲ ਇੱਕ ਮਿੰਟ ਹਾਂਜੀ ਕਰੀਏ ਸ਼ੁਰੂੀ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰੈਸ ਮੀਡੀਆ ਦਾ ਕਿ ਜਿਹੜੀ ਤੁਸੀਂ ਸ਼ਹਿਰ ਦੀ ਆਵਾਜ਼ ਹੈ ਉਹ ਬੁਲੰਦ ਕਰ ਰਹੇ ਹੋ ਤਾਂ ਜੋ ਇਹ ਸੀਐਮ ਸਾਹਿਬ ਤੱਕ ਪਹੁੰਚੇ ਕਿਉਂਕਿ ਜਿਹੜੀ ਸਾਡੀ ਆਵਾਜ਼ ਹੈ ਨਹੀਂ ਤਾਂ ਧੂਰੀ ਤੱਕ ਹੀ ਰਹਿ ਜਾਊਗੀ ਮੈਂ ਇਹ ਮੈਸੇਜ ਲੰਨਾਂ ਸੀ ਕੋ ਥਾਣੇ ਦਾ ਘਰਾਓ ਕਰਨ ਦਾ ਸਾਡਾ ਵਿਚਾਰ ਨਹੀਂ ਸ਼ਹਿਰ ਦੇ ਅੰਦਰ ਜੋ ਲੋਕਾਂ ਦੇ ਵਿੱਚ ਅਕਰੋਸ਼ ਹੈ ਜੰਗੀ ਆਜੋ ਅਕਰੋਸ਼ ਹੈ ਉਹਨੂੰ ਦੇਖਦੇ ਹੋਏ ਸਾਡੇ ਕੋਲ ਜੋ ਆਵਾਜ਼ ਆ ਜਾਂਦੀ ਹੈ ਕੀ ਲੋਕ ਅੱਜ ਕਿਸ ਤਰ੍ਹਾਂ ਉਬਲੇ ਪਏ ਨੇ ਕਿਸ ਤਰ੍ਹਾਂ ਦੁਖੀ ਨੇ ਧੂਰੀ ਨੂੰ ਛੱਡਣ ਲਈ ਮਜਬੂਰ ਹੋਏ ਪਏ ਨੇ ਲੋਕਾਂ ਨੂੰ ਮੈਡੀਕਲ ਜਿਹੜੀ ਹੈਲਪ ਆਉਂ ਨਹੀਂ ਮਿਲ ਰਹੀ ਉਹ ਕਿਉਂ ਨਹੀਂ ਮਿਲਦੀ ਕਿ ਡਾਕਟਰਾਂ ਤੇ ਹਮਲੇ ਹੋਣ ਲੱਗੇ ਤੇ ਡਾਕਟਰ ਸਹਿਬਾਨ ਰਾਤ ਨੂੰ ਕਿਸੇ ਨੂੰ ਦਰਵਾਜ਼ਾ ਨਹੀਂ ਖੋਲਦੇ ਕਿ ਚੋਰ ਇੱਕ ਸਾਧ ਸਾਨੂੰ ਤਾਂ ਆਰਥਿਕ ਦੇ ਨਾਲ ਨਾਲ ਸਰੀਰਿਕ ਮਾਰ ਵੀ ਪੈਣ ਲੱਗੀ ਸਾਡੇ ਇੱਕ ਪਿੱਛੇ ਜੇ ਪਰਸੋ ਡੈਥ ਵੀ ਹੋ ਗਈ ਰਾਤ ਨੂੰ ਕਿਸੇ ਬੰਦੇ ਨੂੰ ਅਟੈਕ ਆਇਆ ਧੂਰੀ ਸ਼ਹਿਰ ਦੇ ਉਹਨੂੰ ਕਿਸੇ ਡਾਕਟਰ ਸਾਹਿਬ ਨੇ ਜਲਦੀ ਜਲਦੀ ਦਰਵਾਜ਼ਾ ਨਹੀਂ ਖੋਲਿਆ ਜਿਸ ਦੇ ਨਾਲ ਉਹਦੀ ਡੈਥ ਹੋ ਗਈ ਇਹ ਬੜੀ ਆਮਦੋ ਭਾਗੀਆਂ ਘਟਨਾਵਾਂ ਨੇ ਮੰਨ ਲਓ ਥਾਣੇ ਦੇ ਅੰਦਰ ਫੋਰਸ ਨਹੀਂ ਹੈ ਇਹ ਵੀ ਮੈਸੇਜ ਅਸੀਂ ਅੱਜ ਦਿੰਨੇ ਆਂ ਪੰਜਾਬ ਸਰਕਾਰ ਨੂੰ ਕਿਉਂਕਿ ਸੀਐਮ ਭਾਵੇਂ ਉਹ ਪੰਜਾਬ ਦੇ ਨੇ ਪਰ ਸਾਡਾ ਐਮਐਲਏ ਹੈ ਪਹਿਲਾਂ ਉਹਨੂੰ ਆਪਣਾ ਘਰ ਦੇਖਣਾ ਚਾਹੀਦਾ ਹੈ ਆਪਣਾ ਘਰ ਸਵਾਰਨਾ ਚਾਹੀਦਾ ਹੈ ਰੰਗਲਾ ਪੰਜਾਬ ਬਾਅਦ ਚ ਬਣੂਗਾ ਜੇ ਧੂਰੀ ਧੂਰੀ ਵਾਸੀ ਤੇ ਧੂਰੀ ਦੁਖੀ ਹੈ ਤਾਂ ਕੋਈ ਰੰਗਲਾ ਪੰਜਾਬ ਨਹੀਂ ਬਣ ਸਕਦਾ ਮੈਂ ਅੱਜ মিডিਆ ਰਾਹੀਂ ਇਹ ਮੈਸੇਜ ਦਿੰਨਾ ਭਾਵੇਂ ਮੈਂ ਆਮ ਆਦਮੀ ਪਾਰਟੀ ਦਾ ਵਰਕਰ ਵੀ ਆਂ ਪਰ ਮੈਸੇਜ ਸੀਐਮ ਸਾਹਿਬ ਨੂੰ ਇਹ ਅੱਜ ਇਥੋਂ ਤੁਹਾਡੇ ਲਈ ਮੈਸੇਜ ਦੰਨਾ ਕਿ ਧੂਰੀ ਦੇ ਅੰਦਰ ਆਓ ਕੱਲੀਆਂ-ਕੱਲੀਆਂ ਜੱਥੇਬੰਦੀਆਂ ਨੂੰ ਮਿਲੋ ਉਹਨਾਂ ਦੀਆਂ ਗੱਲਾਂ-ਵੱਤਾਂ ਸੁਣੋ ਆਪਣੇ ਚਾਹ ਪਲੂਸਾਂ ਦੇ ਘੇਰੇ ਦੇ ਵਿੱਚ ਨਾ ਰਹੋ ਤੁਸੀਂ ਤੁਸੀਂ ਆਣਿਓ ਪਹਿਲਾਂ ਤਾਂ ਪਬਲਿਕ ਨੂੰ ਨਹੀਂ ਮਿਲਦੇ ਜੇ ਮਿਲਦੇ ਆ ਤਾਂ ਆਪਣੇ ਚਾਹ ਪਲੂਸਾਂ ਨੂੰ ਮਿਲ ਕੇ ਉਹ ਮਿੱਠੀਆਂ-ਮਿੱਠੀਆਂ ਗੱਲਾਂ ਕਰਕੇ ਤੁਹਾਨੂੰ ਭੇਜ ਦਿੰਦ ਨੇ ਤੁਹਾਡੀ ਫੱਟੀ ਪੋਚ ਰਹੇ ਨੇ ਸ਼ਹਿਰ ਦੀਆਂ ਸੰਸਾਮਾਂ ਨੂੰ ਮਿਲੋ ਵਪਾਰਿਕ ਅਦਾਰਿਆਂ ਨੂੰ ਮਿਲੋ ਉਹਨਾਂ ਦੀਆਂ ਦੁੱਖ ਤਕਲੀਫਾਂ ਸੁਣੋ ਸ਼ਹਿਰ ਦੇ ਦੁੱਖ ਤਕਲੀਫਾਂ ਦੇਖੋ ਥਾਣੇ ਦੇ ਵਿੱਚ ਫੋਰਸ ਦਾ ਹਾਲ ਦੇਖੋ ਕੀ ਹੈ ਅਫਸਰਾਂ ਦਾ ਹਾਲ ਕੀ ਐ ਸੀਐਮ ਸਾਹਿਬ ਜਾਗੋ ਧੂਰੀ ਬਬ ਧਿਆਨ ਦਿਓ ਪੰਜਾਬ ਤਾਂ ਬਚੂਗਾ ਜੇ ਤੁਹਾਡਾ ਆਪਣਾ ਹਲਕਾ ਬਚੂਗਾ ਸੋ ਮੈਂ ਅੱਜ ਇਹ ਸ਼ਖਤ ਸ਼ਬਦਾਂ ਦੇ ਵਿੱਚ ਪੰਜਾਬ ਸਰਕਾਰ ਨੂੰ ਮੈਸੇਜ ਦਿੰਨਾ ਜੇ ਇਹਨਾਂ ਤੇ ਕੰਮਾਂ ਤੇ ਗੌਰ ਨਾ ਹੋਈ ਤਾਂ ਧੂਰੀ ਵਾਲੇ ਪ੍ਰੋਟੈਸਟ ਕਰਨ ਨੂੰ ਤਿਆਰ ਨੇ ਲੋਕਾਂ ਦੀ ਇਹ ਵੀ ਆਵਾਜ਼ ਹੈ ਵੀ ਜੇ ਥਾਣੇ ਦੇ ਵਿੱਚ ਫੋਰਸ ਨਹੀਂ ਹੈਗੀ ਜਾਂ ਥਾਣੇ ਵਾਲੇ ਅਸਵਾਰਥ ਨੇ ਥਾਣੇ ਨੂੰ ਜਿੰਦਾ ਲਾ ਦੋ ਸਾਨੂੰ ਲੋੜ ਨਹੀਂ ਸ਼ਹਿਰ ਦੇ ਵਿੱਚ ਥਾਣੇ ਦੀ ਅਸੀਂ ਥਾਣਾ ਕਿਉਂ ਬਣਾਣੇ ਆ ਕਿ ਲੋਕਾਂ ਦੀ ਸੇਫਟੀ ਲਈ ਸੁਰੱਖਿਆ ਲਈ ਪਰ ਜੇ ਸੇਫਟੀ ਜਾਂ ਸੁਰੱਖਿਆ ਨਹੀਂ ਹੋ ਸਕਦੀ ਕਿਉਂ ਬੋਝ ਪਾਇਆ ਹੈ ਜਿਹੜੇ 10-15 ਮਲਾਜ਼ਮ ਨੇ ਉਰੇ ਇਹਨਾਂ ਨੂੰ ਵੀ ਕਿਤੇ ਹੋਰ ਭੇਜ ਦੋ ਤਾਂ ਕਿ ਕਿਸੇ ਦੀ ਸੁਰੱਖਿਆ ਹੋ ਸਕੇ ਸੋ ਮੈਂ ਬੇਨਤੀ ਕਰਦਾ ਅੱਜ ਅਸੀਂ ਆਏ ਆ ਭਾਈਚਾਰਕ ਤੌਰ ਤੇ ਐਸ ਐਚਓ ਸਾਬ ਵਧੀਆ ਬੰਦੇ ਨੇ ਉਹਨਾਂ ਨੂੰ ਆਪਣੀ ਗੱਲ ਦੱਸੀ ਹੈ ਪਰ ਜੇ ਇਹਦੇ ਵਿੱਚ ਗੌਰ ਨਾ ਹੋਈ ਤਾਂ ਸ਼ਤੂਰੀ ਸ਼ਹਿਰ ਦੇ ਵਿੱਚ ਇੱਕ ਵੱਡਾ ਅੰਦੋਲਨ ਹੋਣ ਦੇ ਵਿੱਚ ਕੋਈ ਦੇਰੀ ਨਹੀਂ ਹੈਗੀ ਵੱਡਾ ਅੰਦੋਲਨ ਹੋਊਗਾ ਮਰਨ ਵਰਤੋਂ ਵੀ ਬੈਠੇ ਰੱਖੇ ਜਾਣਗੇ ਭੁਖੜ ਤਾਲਾਂ ਵੀ ਹੋਣਗੀਆਂ ਸ਼ਾਂਤੀਪੂਰਵਕ ਅਸੀਂ ਆਪਣੀ ਆਵਾਜ਼ ਰੱਖਾਂਗੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਇਸ ਵਾਰ ਇਸ ਸਭ ਤੋਂ ਪਹਿਲਾਂ ਤਾਂ ਮੈਂ ਪੂਰੀ ਸਮੁੱਚੇ ਵਪਾਰ ਮੰਡਲ ਦੀ ਜਥੇਬੰਦੀਆਂ ਧਾਰਮਿਕ ਰਾਜਨੀਤਿਕ ਪਾਰਟੀਆਂ ਦੇ ਵੱਖ-ਵੱਖ ਦੇ ਅੱਜ ਰੋਸ ਸਭਰੂ ਵਿੱਚ ਇਕੱਠੇ ਹੋਏ ਆ। ਕੋ ਸਾਡਾ ਮਕਸਦ ਇਹ ਨਹੀਂ ਵੀ ਅਸੀਂ ਸਿੱਧੀ ਕੀ ਵਿਰੋਧਤਾ ਕਰਨੀ ਹੈ। ਲੇਕਿਨ ਜਦੋਂ ਕੋਈ ਚੀਜ਼ ਪਾਣੀ ਪੁਲਾਂ ਦੇ ਉੱਪਰ ਦੀ ਨੰਗ ਜਾਂਦਾ ਤਾਂ ਹੀ ਲੋਕ ਇਕੱਠੇ ਹੁੰਦੇ ਨੇ ਅੱਜ ਉਹ ਰੋਸ ਸਭਰੂ ਦੇ ਵਿੱਚ ਜੋ ਪਿਛਲੇ ਸਮਿਆਂ ਵਾਰਦਾਤਾਂ ਹੋਈਆਂ ਸੁੱਤੇ ਪੈਣ ਦੇ ਘਰੇ ਜਾ ਕੇ ਕੁੱਟਮਾਰ ਕਰਕੇ ਡਾਕੇ ਮਾਰੇ ਗਏ ਜਾਂਦੀਆਂ ਧੀਆ ਪੈਨਾਂ ਦੀਆਂ ਚੈਨੀਆਂ ਖੋਈਆਂ ਜਾਂਦੀਆਂ ਨੇ ਮੋਬਾਈਲ ਖੋਈ ਜਾਂਦੇ ਨੇ ਅੱਜ ਲੋਕ ਆਪਣੇ ਆਪ ਨੂੰ ਬੜਾ ਸੁਰਖਸ਼ਿਤ ਮਹਿਸੂਸ ਕਰਦੇ ਨੇ ਅੱਜ ਲੋਕਾਂ ਦੇ ਮਨ ਦੇ ਵਿੱਚ ਜਿਹੜਾ ਭੈ ਉਹ ਕਾਲਾ ਦੌਰ 1990 ਤੋਂ ਪਹਿਲਾਂ ਲੋਕਾਂ ਨੇ ਆਪਣੀ ਅੱਖਾਂ ਦੇ ਸਾਹਮਣੇ ਦੇਖਿਆ ਉਹ ਸੀਨ ਅੱਜ ਲੋਕਾਂ ਦੇ ਵਿੱਚ ਦੁਬਾਰਾ ਉਹ ਹਰੇ ਹੋ ਗਏ ਅਸੀਂ ਜਿੱਥੇ ਸਰਕਾਰ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਵੀ ਕਰਦੇ ਹਾਂ ਤੇ ਨਾਲ ਦੀ ਨਾਲ ਚੇਤਾਵਨੀ ਵੀ ਦਿੰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਲੋਕਾਂ ਦੇ ਵਿੱਚ ਜਿਹੜਾ ਡਰ ਦਾ ਮਾਹੌਲ ਹੈ ਇਹ ਕੱਢਿਆ ਜਾਵੇ ਕਿਉਂਕਿ ਇਹ ਭਾਵੇਂ ਪੰਜਾਬ ਦੇ ਨਕਸ਼ੇ ਤੇ ਧੂਰੀ ਬਹੁਤ ਛੋਟੀ ਹੈ ਲੇਕਿਨ ਇਹ ਜਿਹੜੀ ਧੂਰੀ ਹੈ ਅੱਜ ਪੂਰੇ ਪੰਜਾਬ ਦੀ ਨੁਮਾਇੰਦਗੀ ਕਰਦੀ ਹੈ ਪੁਰੇ ਦਾ ਜੋ ਐਮਐਲਏ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਵੱਡੀ ਲੀਡ ਦੇ ਨਾਲ ਜਿਤਾ ਕੇ ਪੰਜਾਬ ਦੀ ਸਭ ਤੋਂ ਵੱਡੀ ਸੀਟ ਤੇ ਸਭ ਤੋਂ ਵੱਡੀ ਗੱਦੀ ਦੇ ਰੂਪ ਦੇ ਵਿੱਚ ਪੰਜਾਬ ਦਾ ਸੀਐਮ ਉਹਨਾਂ ਨੂੰ ਬਣਾਇਆ ਉਹ ਕ੍ਰਾਈਮ ਕਰਨ ਵਾਲਿਆਂ ਦਾ ਸਿੱਧਾ ਚੈਲੰਜ ਸਰਦਾਰ ਭਗਵੰਤ ਸਿੰਘ ਤੇ ਪੰਜਾਬ ਸਰਕਾਰ ਨੂੰ ਐ ਕਿ ਅਸੀਂ ਤੁਹਾਡੇ ਇਲਾਕੇ ਦੇ ਵਿੱਚ ਵਾਰਦਾਤ ਕਰ ਰਹੇ ਹਾਂ ਤੁਹਾਡੇ ਇਲਾਕੇ 'ਚ ਲੁੱਟਕਸੁੱਟ ਕਰ ਰਹੇ ਹਾਂ ਤੁਹਾਡੇ ਇਲਾਕੇ ਦੇ ਵਿੱਚ ਤੁਹਾਡੀ ਹਾਜ਼ਰੀ ਤੁਹਾਡੀ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ ਅਸੀਂ ਜੋ ਤਿਆਂ ਪੈਰਾਂ ਦੇ ਪਰਸਛੀਰਦੇ ਹਾਂ ਘਰਾਂ ਦੇ ਵਿੱਚ ਸੁੱਤੇ ਹੋਏ ਲੋਕਾਂ ਦੇ ਉੱਤੇ ਕੁੱਟ ਮਾਰ ਕਰਕੇ ਹੋ ਰਹੇ ਹਾਂ ਸਾਡਾ ਜਿਹੜਾ ਕੁਝ ਕਰਨਾ ਹੈ ਉਹ ਕਰ ਲੋ ਅਸੀਂ ਬੇਨਤੀ ਕਰਦੇ ਹਾਂ ਕਿ ਜਾਗੋ ਕਦੇ ਨਾ ਹੋਣ ਕਿ ਲੋਕ ਰੋਜ਼ ਸਬਰੂ ਦੇ ਵਿੱਚ ਚਾਹੇ ਉਹਨਾਂ ਦੇ ਸਰਕਾਰ ਦੇ ਮੰਤਰੀ ਨੇ ਚਾਹੇ ਪ੍ਰਸ਼ਾਸਨ ਦਾ ਕੋਈ ਉੱਚ ਅਧਿਕਾਰੀ ਹੈ ਉਸ ਨੂੰ ਘਰਾਓ ਕਰਨ ਦੇ ਵਿੱਚੋਂ ਮਜਬੂਰ ਹੋ ਜਾਂਦਾ